ਸਤਿ ਸ਼੍ਰੀ ਅਕਾਲ ਜੀ। ਅੱਜ ਸਪੈਸ਼ਲ ਗਰਮੀਆਂ ਦੇ ਲਈ ਬਣਾਵਾਂਗੇ ਆਮ ਪੰਨਾ, ਕੱਚੇ ਅੰਬਾਂ ਦਾ ਸ਼ਰਬਤ, ਜੋ ਕਿ ਬਹੁਤ ਹੀ ਟੇਸਟੀ ਤੇ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤੇ ਹੁਣ ਅੰਬਾਂ ਦਾ ਸੀਜ਼ਨ ਹੈ ਤੇ ਕੱਚੇ ਅੰਬਾਂ ਦੀ ਜਿਹੜੀ ਤਸੀਰ ਹੁੰਦੀ ਉਹ ਠੰਡੀ ਹੁੰਦੀ ਹੈ ਤੇ ਜਿਹੜਾ ਇਸ ਦਾ ਸ਼ਰਬਤ ਹੁੰਦਾ ਹੈ ਨਾ, ਤੇ ਇਹ ਆਪਣਾ ਲੂ ਲੱਗਣ ਤੋਂ ਬਚਾਉਂਦਾ ਤੇ ਠੰਡਕ ਪਹੁੰਚਾਉਂਦਾ ਹੈ ਤੇ ਜਿਹੜਾ ਸ਼ਰਬਤ ਹੈ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤੇ ਆਪਾਂ ਇਹ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਅੰਬ ਲਏ ਆ 1.5 ਕਿਲੋ ਤੇ ਅੰਬਾਂ ਨੂੰ ਪਹਿਲਾਂ ਮੈਂ 2 ਤੋਂ 3 ਘੰਟਿਆਂ ਵਾਸਤੇ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਸੀ, ਕਿਉਂਕਿ ਅੰਬ ਦੇ ਵਿੱਚ ਗਰਮੈਸ਼ ਬਹੁਤ ਹੁੰਦੀ ਹੈ। ਕੱਚੇ ਅੰਬ ਦੇ ਵਿੱਚ ਇਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਤੇ ਜੋ ਇਸ ਦੀ ਜਿਹੜੀ ਗਰਮੈਸ਼ ਹੁੰਦੀ ਉਹ ਫਿਰ ਨਿਕਲ ਜਾਂਦੀ ਹੈ। ਤੇ ਇਹ ਅੰਬਾਂ ਨੂੰ ਆਪਾਂ ਛਿੱਲ ਲਾਂਗੇ, ਛਿਲਕਾ ਇਸ ਤਰੀਕੇ ਇਹਦਾ ਉਤਾਰ ਲਾਂਗੇ ਤੇ ਅੰਬਾਂ ਨੂੰ ਛਿੱਲ ਕੇ ਇਸ ਦੇ ਵਿੱਚ ਆਪਾਂ ਪਤਲੇ ਪਤਲੇ 3 ਤੋਂ 4 ਕੱਟ ਲਗਾ ਲਾਂਗੇ। ਆਪਾਂ ਜਿਹੜੇ ਇਹ ਕੱਟ ਲਗਾਣੇ ਆ ਉੱਪਰ ਵਾਲੀ ਲੇਅਰ ਦੇ ਵਿੱਚ ਹੀ ਲਗਾਵਾਂਗੇ, ਗੁਠਲੀ ਨੂੰ ਜਿਹੜਾ ਆਪਾਂ ਚਾਕੂ ਟੱਚ ਨਹੀਂ ਕਰਾਂਗੇ, ਗਿੜਕ ਨੂੰ। ਬਸ ਸਾਰੇ ਅੰਬਾਂ ਨੂੰ ਛਿੱਲ ਕੇ ਆਪਾਂ ਇਸੇ ਤਰੀਕੇ ਤਿਆਰ ਕਰ ਲੈਣਾ। ਇਹ ਸਾਰੇ ਅੰਬਾਂ ਨੂੰ ਆਪਾਂ ਇਸ ਕੁੱਕਰ ਦੇ ਵਿੱਚ ਪਾ ਲਾਂਗੇ, ਇਸ ਦੀ ਅੰਬਾਂ ਦੀ ਆਪਾਂ ਵਿੱਚ ਲੇਅਰ ਲਗਾ ਲਾਂਗੇ। ਇਸ ਦੇ ਵਿੱਚ ਆਪਾਂ ਪਾਵਾਂਗੇ 1.5 ਕੱਪ ਪਾਣੀ ਦਾ। ਪਾਣੀ ਆਪਾਂ ਇਸ ਦੇ ਵਿੱਚ ਵੱਧ ਨਹੀਂ ਪਾਵਾਂਗੇ, ਸਿਰਫ ਆਪਾਂ ਇੰਨਾ ਕੁ ਪਾਣੀ ਪਾਉਣ ਲੱਗੇ ਹਾਂ ਜਿਹੜੇ ਅੰਬ ਆਪਣੇ ਇਸ ਦੇ ਵਿੱਚ ਸੌਫਟ ਹੋ ਜਾਣਗੇ। ਤੇ 1.5 ਕੱਪ ਪਾਣੀ ਪਾਉਣ ਨਾਲ ਹੀ ਜਿਹੜੇ ਆਪਣੇ ਅੰਬ ਆ ਪੂਰੇ ਵਧੀਆ ਨਰਮ ਹੋ ਜਾਣਗੇ। ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਲਾਂਗੇ ਤੇ ਇਸ ਨੂੰ ਆਪਾਂ 3 ਸੀਟੀ ਆਉਣ ਤੱਕ ਪਕਾਵਾਂਗੇ। 3 ਸੀਟੀ ਦੇ ਵਿੱਚ ਹੀ ਜਿਹੜੇ ਆਪਣੇ ਇਹ ਅੰਬ ਆ ਢਲ ਜਾਣਗੇ, ਪੱਕ ਜਾਣਗੇ। ਅੰਬਾਂ ਨੂੰ ਆਪਾਂ ਹੁਣ ਪੱਕਣ ਦਿਆਂਗੇ। ਇੱਧਰ ਆਪਾਂ ਚਾਸ਼ਨੀ ਦੀ ਤਿਆਰੀ ਕਰ ਲੈਂਦੇ ਹਾਂ। 2 ਕੌਲੀਆਂ ਇੱਥੇ ਮੈਂ ਖੰਡ ਲਈ ਏ। ਤੁਸੀਂ ਖੰਡ ਦੀ ਜਗ੍ਹਾ ਤੇ ਮਿਸ਼ਰੀ ਧਾਗੇ ਵਾਲੀ ਲੈ ਸਕਦੇ ਹੋ, ਉਸ ਦੀ ਜਿਹੜੀ ਤਸੀਰ ਹੁੰਦੀ ਉਹ ਵੀ ਠੰਡੀ ਹੁੰਦੀ ਹੈ। ਆਪਾਂ 2 ਕੌਲੀਆਂ ਖੰਡ ਲਈ ਸੀ ਤੇ ਇਸ ਦੇ ਵਿੱਚ ਪਾਵਾਂਗੇ 1.5 ਕੌਲੀ ਪਾਣੀ ਦੀ ਤੇ ਇਸ ਚੀਨੀ ਨੂੰ ਆਪਾਂ ਹੁਣ ਇਸ ਪਾਣੀ ਦੇ ਵਿੱਚ ਘੋਲਾਂਗੇ। ਇਸ ਦੀ ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਆਪਾਂ ਬਣਾਉਣੀ, ਸਿਰਫ ਇਸ ਖੰਡ ਨੂੰ, ਚੀਨੀ ਨੂੰ ਆਪਾਂ ਇਸ ਪਾਣੀ ਦੇ ਵਿੱਚ ਮੈਲਟ ਹੀ ਕਰਨਾ, ਘੋਲਣਾ ਹੀ ਹੈ। ਇਸ ਪਾਣੀ ਨੂੰ ਆਪਾਂ ਉਬਾਲਾ ਨਹੀਂ ਆਉਣ ਦਿਆਂਗੇ। ਚੀਨੀ ਆਪਣੀ ਸਾਰੀ ਮੈਲਟ ਹੋ ਗਈ ਤੇ ਘੁਲ ਗਈ। ਇਸ ਦੀ ਕੋਈ ਇੱਕ ਤਾਰ ਦੀ ਚਾਸ਼ਨੀ ਨਹੀਂ ਬਣੀ, ਸਿਰਫ ਆਪਾਂ ਚੀਨੀ ਨੂੰ ਘੋਲਿਆ ਹੀ ਤੇ ਉਬਾਲਾ ਮੈਂ ਇਸ ਨੂੰ ਬਹੁਤ ਘੱਟ ਆਉਣ ਦਿੱਤਾ ਹੈ। ਇਸ ਨੂੰ ਆਪਾਂ ਠੰਡਾ ਹੋਣ ਦਿਆਂਗੇ, ਗੈਸ ਬੰਦ ਕਰ ਦਿੱਤੀ ਹੈ। ਤੇ ਜਿਹੜੇ ਆਪਣੇ ਅੰਬ ਸੀ ਉਹ ਆਪਾਂ ਕੁੱਕਰ ਦੇ ਵਿੱਚੋਂ ਕੱਢ ਲਿਆ। 3 ਸੀਟੀ ਦੇ ਨਾਲ ਹੀ ਜਿਹੜੇ ਅੰਬ ਆਪਣੇ ਪੂਰੇ ਢਲ ਗਏ ਸੀ ਤੇ ਉਸ ਤੇ ਕੁੱਕਰ ਦੇ ਵਿੱਚ ਆਪਣਾ 2 ਤੋਂ 3 ਚਮਚੀ ਪਾਣੀ ਬਚਿਆ ਸੀ, ਉਹ ਆਪਾਂ ਵਿੱਚੋਂ ਕੱਢ ਦਿੱਤਾ ਸੀ। ਇਹ ਤੁਸੀਂ ਵੇਖੋ ਕਿ ਜਿਹੜੇ ਅੰਬ ਆਪਣੇ ਪੂਰੇ ਵਧੀਆ ਢਲ ਗਏ ਨੇ, ਨਰਮ ਹੋ ਗਏ ਨੇ ਤੇ ਆਪਾਂ ਚਮਚ ਦੇ ਨਾਲ ਹੀ ਜਿਹੜੀ ਇਸ ਦੀ ਪਲਪ ਹੈ ਨਾ ਉਹ ਆਪਾਂ ਇਸ ਤਰੀਕੇ ਉਤਾਰ ਲਾਂਗੇ ਤੇ ਹੱਥ ਦੇ ਉੱਪਰ ਇਸ ਆਪਾਂ ਅੰਬ ਨੂੰ ਫੜ ਕੇ ਵੀ ਆਪਾਂ ਇਸ ਦਾ ਜਿਹੜਾ ਗੁੱਦਾ ਹੈ ਉਹ ਆਪਾਂ ਉਤਾਰ ਸਕਦੇ ਹਾਂ। ਤੁਸੀਂ ਇਹ ਵੇਖੋ ਕਿ ਬੜੇ ਆਰਾਮ ਦੇ ਨਾਲ ਜਿਹੜੀ ਪਲਪ ਆਪਣੀ ਨਿਕਲ ਗਈ ਹੈ ਅੰਬ ਦੀ। ਇਹ ਜਿਹੜੀ ਪਲਪ ਹੈ ਇਹ ਆਪਣੀ ਬਣੀ ਹੈ 2 ਕੌਲੀਆਂ।
ਅੰਬ ਦਾ ਗੁੱਦਾ ਆਪਾਂ ਇਸ ਮਿਕਸੀ ਜੱਗ ਦੇ ਵਿੱਚ ਪਾਵਾਂਗੇ। ਟੋਟਲ ਜਿਹੜਾ ਆਪਣੀ ਪਲਪ ਬਣੀ ਹੈ 2 ਕੌਲੀਆਂ, ਤੇ 2 ਕੌਲੀਆਂ ਹੀ ਆਪਾਂ ਖੰਡ ਦੀਆਂ ਪਾਉਣੀਆਂ ਨੇ। ਤੇ ਇੱਥੇ ਇੱਕ ਮੁੱਠੀ ਮੈਂ ਪੁਦੀਨੇ ਦੀ ਲਈ ਹੈ। ਪੁਦੀਨੇ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਫਿਰ ਇਸ ਦੇ ਵਿੱਚ ਪਾਉਣਾ, ਪੱਤੀਆਂ ਹੀ ਪਾਉਣੀਆਂ, ਡੰਡੀਆਂ ਇਸ ਦੇ ਵਿੱਚ ਬਿਲਕੁਲ ਨਹੀਂ ਪਾਵਾਂਗੇ ਆਪਾਂ। ਤੇ ਇੱਕ ਚਮਚ ਇਸ ਦੇ ਵਿੱਚ ਭਰ ਕੇ ਪਾਵਾਂਗੇ ਸਫੇਦ ਨਮਕ, ਜੋ ਆਪਾਂ ਰੂਟੀਨ ਦੇ ਵਿੱਚ ਵਰਤਦੇ ਹਾਂ ਉਹ ਵਾਲਾ। ਤੇ ਇੱਕ ਚਮਚ ਇਸ ਦੇ ਵਿੱਚ ਭਰ ਕੇ ਆਪਾਂ ਪਾਣਾ ਕਾਲਾ ਨਮਕ। ਤੇ ਨਾਲ ਆਪਾਂ ਇਸ ਦੇ ਵਿੱਚ ਪਾਵਾਂਗੇ ਇੱਕ ਚਮਚ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਪੌਣਾ ਚਮਚ ਆਪਾਂ ਇਸ ਦੇ ਵਿੱਚ ਕਾਲੀ ਮਿਰਚ ਪਾਉਣ ਲੱਗੇ ਹਾਂ, ਜੋ ਭੂਰੀ ਵਾਲੀ ਹੁੰਦੀ ਹੈ, ਸਫੈਦ ਵਾਲੀ, ਉਹ ਵਾਲੀ ਪਾਉਣ ਲੱਗੇ ਹਾਂ। ਤੁਸੀਂ ਕਾਲੀ ਮਿਰਚ ਵੀ ਕੁੱਟ ਕੇ ਪਾ ਸਕਦੇ ਹੋ। ਤੇ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪੇਸਟ ਬਣਾ ਲਾਂਗੇ, ਪੀਸ ਲਾਂਗੇ ਮਿਕਸੀ ਤੇ। ਇਹ ਤੁਸੀਂ ਵੇਖੋ ਕਿ ਇਹ ਆਪਣੀ ਜਿਹੜੀ ਵਧੀਆ ਅੰਬ ਦੀ ਜਿਹੜੀ ਪੇਸਟ ਬਣ ਕੇ ਤਿਆਰ ਹੋ ਗਈ, ਵਧੀਆ ਪੀਸ ਗਈ ਏ। ਤੇ ਜੇਕਰ ਤੁਹਾਨੂੰ ਲੱਗਣ ਕਿ ਇੱਥੇ ਵਿੱਚ ਇਸ ਦੇ ਵਿੱਚ ਥੋੜ੍ਹੇ ਜਿਹੀਆਂ ਗੰਢਾਂ ਨੇ, ਤਾਂ ਫਿਰ ਤੁਸੀਂ ਪੌਣੀ ਦੇ ਨਾਲ ਇਸ ਨੂੰ ਛਾਣ ਵੀ ਸਕਦੇ ਹੋ, ਪਰ ਇਹ ਪੂਰੀ ਵਧੀਆ ਮੁਲਾਇਮ ਹੈ ਤੇ ਆਪਾਂ ਇਸ ਨੂੰ ਨਹੀਂ ਛਾਣਿਆ। ਤੇ ਜੋ ਆਪਾਂ ਸਿਰਪ ਬਣਾ ਕੇ ਰੱਖਿਆ ਸੀ ਚੀਨੀ ਵਾਲਾ, ਉਸ ਦੇ ਵਿੱਚ ਇਹ ਜਿਹੜਾ ਸਾਰਾ ਮਿਸ਼ਰਣ ਆਪਾਂ ਪਾ ਲਾਂਗੇ। ਇਹ ਸਾਰੀ ਪੇਸਟ ਅੰਬ ਵਾਲੀ ਇਸ ਚਾਸ਼ਨੀ ਵਿੱਚ ਪਾ ਲਾਂਗੇ, ਖੰਡ ਵਾਲੇ ਸਿਰਪ ਵਿੱਚ। ਮਿਕਸਰ ਦੀ ਮਦਦ ਨਾਲ ਆਪਾਂ ਚੰਗੀ ਤਰ੍ਹਾਂ ਹੁਣ ਇਸ ਨੂੰ ਮਿਕਸ ਕਰ ਲਾਂਗੇ। ਜੇਕਰ ਜੋ ਆਪਣਾ ਚੀਨੀ ਵਾਲਾ ਸਿਰਪ ਗਰਮ ਹੋਏਗਾ ਤੇ ਫਿਰ ਇਸ ਦੀਆਂ ਗੁਠਲੀਆਂ ਬਣ ਸਕਦੀਆਂ ਨੇ, ਪਰ ਇਸ ਦੇ ਵਿੱਚ ਗੁਠਲੀਆਂ ਨੇ ਹੁਣ ਨਹੀਂ ਬਣਨਗੀਆਂ, ਕਿਉਂਕਿ ਜਿਹੜਾ ਮਿਸ਼ਰਣ ਸੀ ਚੀਨੀ ਵਾਲਾ, ਉਹ ਪਹਿਲਾਂ ਹੀ ਆਪਾਂ ਬਣਾ ਕੇ ਠੰਡਾ ਕਰ ਲਿਆ ਸੀ। ਤਾਂ ਹੁਣ ਗੈਸ ਫਲੇਮ ਆਪਾਂ ਇੱਥੇ ਲੋ ਰੱਖਾਂਗੇ। 5 ਤੋਂ 7 ਮਿੰਟ ਵਾਸਤੇ ਆਪਾਂ ਇਸ ਨੂੰ ਪਕਾਉਣਾ, ਇਸ ਤੋਂ ਵੱਧ ਨਹੀਂ ਪਕਾਵਾਂਗੇ। ਹੁਣ ਆਪਾਂ ਇਸ ਨੂੰ ਕੜਛੀ ਦੇ ਨਾਲ ਲਗਾਤਾਰ ਹਿਲਾਉਂਦੇ ਰਵਾਂਗੇ। ਤੇ ਜੇਕਰ ਤੁਸੀਂ ਬਿਲਕੁਲ ਬਾਜ਼ਾਰ ਵਰਗਾ ਬਣਾਉਣਾ ਚਾਹੁੰਦੇ ਹੋ, ਫਿਰ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਕੁਝ ਬੂੰਦਾਂ ਪਾਵਾਂਗੇ ਕਲਰ ਦੀਆਂ, ਰੰਗ ਦੀਆਂ। ਤੇ ਇਹ ਤੁਸੀਂ ਪਾਣਾ ਚਾਹੋ ਪਾ ਵੀ ਸਕਦੇ ਹੋ, ਨਹੀਂ ਤਾਂ ਛੱਡ ਵੀ ਸਕਦੇ ਹੋ। ਇਹ ਮੈਂ ਹਰਾ ਰੰਗ ਥੋੜ੍ਹਾ ਜਿਹਾ ਇੱਥੇ ਪਾਇਆ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਰੰਗ ਪਾਉਣ ਨਾਲ ਸਿਰਫ ਕਲਰ ਦਾ ਹੀ ਫਰਕ ਪੈਂਦਾ, ਹੋਰ ਇਸ ਦੇ ਵਿੱਚ ਕੋਈ ਟੇਸਟ ਦਾ ਫਰਕ ਨਹੀਂ ਜੇ ਪੈਂਦਾ। ਬਿਨਾਂ ਰੰਗ ਪਾਏ ਵੀ ਟੇਸਟ ਇਹੀ ਹੀ ਆਏਗਾ ਆਮ ਪੰਨੇ ਦਾ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਸ ਨੂੰ ਹਲਕੇ ਜਿਹੇ ਛੋਟੇ ਛੋਟੇ ਉਬਾਲੇ ਆਪਾਂ ਆਉਣ ਦਿਆਂਗੇ ਤੇ ਲਗਾਤਾਰ ਇਸ ਨੂੰ ਹਿਲਾਉਂਦੇ ਰਵਾਂਗੇ। ਇਸ ਨੂੰ ਪਕਾਉਣ ਲੱਗਿਆ ਕੁਝ ਖਾਸ ਸਮਾਂ ਨਹੀਂ ਜੇ ਲੱਗਦਾ, ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜਾ ਆਪਣਾ ਆਮ ਪੰਨਾ ਬਣ ਕੇ ਤਿਆਰ ਹੋ ਜਾਂਦਾ ਏ। ਪਹਿਲੇ ਨਾਲ ਜਿਹੜਾ ਆਪਣਾ ਆਮ ਪੰਨਾ ਗਾੜ੍ਹਾ ਹੋ ਗਿਆ, ਵਧੀਆ ਪੱਕ ਕੇ ਤਿਆਰ ਹੋ ਗਿਆ। ਆਪਾਂ ਇਸ ਨੂੰ ਹੁਣ ਚੈੱਕ ਕਰ ਲਾਂਗੇ। ਅੰਗੂਠੇ ਤੇ ਉਂਗਲ ਦੀ ਮਦਦ ਦੇ ਨਾਲ ਆਪਾਂ ਇਸ ਨੂੰ ਚੈੱਕ ਕਰਾਂਗੇ। ਇਹ ਆਪਾਂ ਨੂੰ ਚਿਪਚਿਪਾ ਤੇ ਸ਼ਹਿਦ ਵਰਗਾ ਮਹਿਸੂਸ ਹੋਣਾ ਚਾਹੀਦਾ ਤੇ ਹਲਕੀ ਜਿਹੀ ਕੱਚੀ ਤਾਰ ਬਣਨ ਲੱਗੀ ਏ। ਆਪਾਂ ਅੰਗੂਠੇ ਤੇ ਉਂਗਲ ਦੇ ਵਿਚਕਾਰ ਇਸ ਥੋੜ੍ਹਾ ਜਿਹਾ ਮਿਸ਼ਰਣ ਲਵਾਂਗੇ, ਇਸ ਤਰੀਕੇ ਆਪਾਂ ਇਸ ਨੂੰ ਚੈੱਕ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਹਲਕੀ ਜਿਹੀ ਕੱਚੀ ਤਾਰ ਬਣਨ ਲੱਗੀ ਤੇ ਚਿਪਚਿਪਾ ਹੈ। ਬਸ ਆਪਾਂ ਇੰਨਾ ਹੀ ਇਸ ਨੂੰ ਪਕਾਉਣਾ, ਇਸ ਤੋਂ ਵੱਧ ਨਹੀਂ ਪਕਾਵਾਂਗੇ। ਤੇ ਇੱਥੇ ਮੈਂ ਲਿਆ ਸੀ ਇੱਕ ਨਿੰਬੂ, 2 ਚਮਚ ਆਪਾਂ ਇੱਥੇ ਨਿੰਬੂ ਦਾ ਰਸ ਪਾਵਾਂਗੇ। ਤੇ ਨਿੰਬੂ ਦਾ ਰਸ ਪਾਉਣ ਨਾਲ ਇਸ ਦਾ ਟੇਸਟ ਦਾ ਵੀ ਫਰਕ ਪੈਂਦਾ ਤੇ ਦੂਸਰਾ ਜਿਹੜਾ ਇਹ ਆਪਣੀ ਖੰਡ ਹੈ ਇਸ ਦੇ ਵਿੱਚ ਜੰਮੇਗੀ ਨਹੀਂ, ਵਧੀਆ ਇਸ ਤਰੀਕੇ ਲਿਕੁਇਡ ਆਪਣਾ ਜਿਹੜਾ ਇਹ ਸਿਰਪ ਬਣ ਕੇ ਤਿਆਰ ਹੋ ਜਾਏਗਾ ਆਮ ਪੰਨੇ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਥੇ ਮੈਂ ਹੁਣ ਗੈਸ ਬੰਦ ਕਰ ਦਿੱਤੀ ਹੈ। ਇਹ ਜਦੋਂ ਠੰਡਾ ਹੋਏਗਾ ਆਮ ਪੰਨਾ ਹੋਰ ਵੀ ਗਾੜਾ ਹੋ ਜਾਏਗਾ। ਇੱਥੇ ਮੈਂ ਕੱਚ ਦੀ ਬੋਟਲ ਲਈ ਹੈ ਤੇ ਆਮ ਪੰਨਾ ਜਿਹੜਾ ਆਪਣਾ ਪੂਰਾ ਠੰਡਾ ਹੋ ਗਿਆ ਤੇ ਤੁਸੀਂ ਇਹ ਵੇਖੋ ਕਿ ਕਿੰਨਾ ਪਹਿਲੋਂ ਨਾਲੋਂ ਗਾੜਾ ਵੀ ਹੋ ਚੁੱਕਿਆ। ਇਸ ਬੋਟਲ ਦੇ ਵਿੱਚ ਆਪਾਂ ਇਸ ਨੂੰ ਭਰ ਲਾਂਗੇ। ਇਹ ਆਮ ਪੰਨਾ ਪੂਰਾ ਆਪਾਂ ਠੰਡਾ ਕਰਕੇ ਹੀ ਸਟੋਰ ਕਰਨਾ ਹੈ ਤੇ ਬੋਟਲ ਆਪਣੀ ਚੰਗੀ ਤਰ੍ਹਾਂ ਪੂਰੀ ਸਾਫ਼ ਹੋਣੀ ਚਾਹੀਦੀ ਹੈ। ਇਹ ਆਮ ਪੰਨਾ ਆਪਣੀਆਂ ਦੋ ਬੋਤਲਾਂ ਬਣ ਕੇ ਤਿਆਰ ਹੋ ਚੁੱਕੀਆਂ ਨੇ ਤੇ ਹਾਲੇ ਵੀ ਇਹ ਬਚ ਚੁੱਕਿਆ ਹੈ। ਇੱਕ ਬੋਟਲ ਆਪਣੀ ਹੋਰ ਬਣ ਕੇ ਤਿਆਰ ਹੋ ਜਾਏਗੀ ਆਮ ਪੰਨੇ ਦੀ। ਇਹ ਬਹੁਤ ਹੀ ਗਾੜਾ ਤੇ ਦੇਖਣ ਨੂੰ ਬਿਲਕੁਲ ਬਾਜ਼ਾਰ ਵਰਗਾ ਹੀ ਲੱਗਣ ਲੱਗਿਆ। ਜੋ ਇਸ ਦਾ ਟੇਸਟ ਹੈ ਉਹ ਵੀ ਬਿਲਕੁਲ ਬਾਜ਼ਾਰ ਵਰਗਾ ਹੀ ਬਣਿਆ, ਉਸ ਨਾਲੋਂ ਕਈ ਗੁਣਾ ਵੱਧ ਹੀ ਸਵਾਦ ਬਣਿਆ ਹੈ। ਹੁਣ ਆਪਾਂ ਆਮ ਪੰਨੇ ਦਾ ਸ਼ਰਬਤ ਬਣਾ ਕੇ ਤਿਆਰ ਕਰਦੇ ਹਾਂ। ਇੱਥੇ ਇੱਕ ਗਲਾਸ ਮੈਂ ਆਮ ਪੰਨਾ ਲਿਆ ਤੇ 5 ਗਲਾਸ ਆਪਾਂ ਇੱਥੇ ਠੰਡਾ ਠਾਰ ਪਾਣੀ ਪਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਸ਼ਰਬਤ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਤਾਜ਼ੇ ਤਾਜ਼ੇ ਪੁਦੀਨੇ ਦੇ ਪੱਤੇ ਪਾਵਾਂਗੇ ਤੇ ਕੁਝ ਸਲਾਈਸ ਆਪਾਂ ਨਿੰਬੂ ਦੇ ਪਾਵਾਂਗੇ। ਗਾਰਨਿਸ਼ ਵੀ ਹੋ ਜਾਏਗਾ ਤੇ ਇਸ ਦਾ ਜਿਹੜਾ ਫਲੇਵਰ ਹੈ, ਟੇਸਟ ਬਹੁਤ ਵਧੀਆ ਆਏਗਾ। ਤੇ ਥੋੜ੍ਹੀ ਜਿਹੀ ਆਪਾਂ ਇਸ ਦੇ ਵਿੱਚ ਬਰਫ਼ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਫਿਰ ਮਿਕਸ ਕਰ ਲਾਂਗੇ। ਇਹ ਜਿਹੜਾ ਆਪਣਾ ਬਹੁਤ ਹੀ ਠੰਡਾ ਠਾਰ ਸ਼ਰਬਤ ਬਣ ਕੇ ਤਿਆਰ ਹੋ ਗਿਆ ਕੱਚੇ ਅੰਬ ਦਾ ਆਮ ਪੰਨਾ। ਤੇ ਇਸ ਦੇ ਵਿੱਚ ਮਸਾਲੇ ਬਿਲਕੁਲ ਪੂਰੇ ਆ, ਮੈਂ ਟੇਸਟ ਕਰਕੇ ਦੇਖ ਚੁੱਕੀ ਹਾਂ। ਤੇ ਜੇਕਰ ਤੁਹਾਨੂੰ ਮਸਾਲੇ ਇੱਥੇ ਘੱਟ ਲੱਗਣ, ਫਿੱਕੇ ਲੱਗਣ, ਤੇ ਫਿਰ ਤੁਸੀਂ ਥੋੜ੍ਹੇ ਥੋੜ੍ਹੇ ਮਸਾਲੇ ਇਸ ਟਾਈਮ ਹੋਰ ਪਾ ਕੇ ਮਿਕਸ ਕਰ ਸਕਦੇ ਹੋ। ਇਹ ਜਿਹੜਾ ਆਪਣਾ ਆਮ ਪੰਨਾ ਬਹੁਤ ਹੀ ਸਵਾਦ ਟੇਸਟੀ ਬਣ ਕੇ ਤਿਆਰ ਹੋ ਗਿਆ। ਜੋ ਇਸ ਦੀ ਤਸੀਰ ਹੁੰਦੀ ਉਹ ਬਿਲਕੁਲ ਠੰਡੀ ਹੁੰਦੀ ਹੈ ਤੇ ਪੀਣ ਨਾਲ ਹੀ ਆਪਾਂ ਨੂੰ ਅੰਦਰ ਸਕੂਨ ਮਿਲਦਾ ਹੈ, ਆਰਾਮ ਮਿਲਦਾ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਿਓ, ਆਪਾਂ ਜਦ ਇਹ ਆਮ ਪੰਨਾ ਬਣਾਉਣਾ ਹੈ, ਜੋ ਮਿੱਠਾ ਪਾਉਣਾ, ਜਿੰਨੇ ਆਪਾਂ ਅੰਬ ਦੀ ਪੇਸਟ ਹੋਏਗੀ, ਪਲਪ ਹੋਏਗੀ, ਓਨਾ ਹੀ ਆਪਾਂ ਉਸ ਦੇ ਵਿੱਚ ਚੀਨੀ ਪਾਉਣੀ ਹੈ। ਤੁਸੀਂ ਚੀਨੀ ਵੀ ਪਾ ਸਕਦੇ ਹੋ, ਮਿਸ਼ਰੀ ਵੀ ਪਾ ਸਕਦੇ ਹੋ, ਪਰ ਤੁਸੀਂ ਗੁੜ ਦਾ ਬਿਲਕੁਲ ਨਾ ਪਾਇਓ। ਗੁੜ ਦਾ ਜਿਹੜਾ ਟੇਸਟ ਸਵਾਦ ਨਹੀਂ ਵਿੱਚ ਵਧੀਆ ਆਉਂਦਾ। ਤੇ ਆਪਾਂ ਇਸ ਨੂੰ 3 ਤੋਂ 4 ਮਹੀਨਿਆਂ ਵਾਸਤੇ ਆਮ ਪੰਨੇ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਜੀ ਹੋਏਗਾ। ਜਿਹੜਾ ਆਪਾਂ ਲਾਸਟ ਟਾਈਮ ਨਿੰਬੂ ਪਾਇਆ ਸੀ ਕਿ ਜਿਹੜਾ ਆਪਣਾ ਚੀਨੀ ਵਿੱਚ ਆਮ ਪੰਨੇ ਦੇ ਵਿੱਚ ਜੰਮੇ ਨਾ, ਤੇ ਉਸ ਦੀ ਜਗ੍ਹਾ ਤੇ ਤੁਸੀਂ ਜਿਹੜਾ ਚਿੱਟਾ ਸਿਰਕਾ ਹੁੰਦਾ ਉਹ ਵੀ ਥੋੜ੍ਹਾ ਜਿਹਾ ਪਾ ਸਕਦੇ ਹੋ, ਅੱਧੇ ਚਮਚ ਤੋਂ ਵੀ ਥੋੜ੍ਹਾ ਘੱਟ ਪਾ ਸਕਦੇ ਹੋ। ਤੇ ਇਸ ਨੂੰ ਤੁਸੀਂ 3 ਤੋਂ 4 ਮਹੀਨਿਆਂ ਵਾਸਤੇ ਆਮ ਪੰਨੇ ਨੂੰ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਇਹ ਬਹੁਤ ਹੀ ਠੰਡਾ ਠਾਰ ਆਪਣਾ ਜਿਹੜਾ ਆਮ ਪੰਨਾ ਬਣ ਕੇ ਤਿਆਰ ਹੋ ਗਿਆ, ਸ਼ਰਬਤ ਬਣ ਕੇ ਤਿਆਰ ਹੋਇਆ। ਤੇ ਇਹ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਜੇਕਰ ਤੁਹਾਨੂੰ ਆਮ ਪੰਨੇ ਦੀ ਰੈਸਪੀ ਮੇਰੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ, ਮੇਰੇ ਚੈਨਲ Punjab love's kitchen ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਲਾਈਕ ਕਰਨ ਨਾਲ ਹੌਸਲਾ ਵੱਧਦਾ। ਮਿਲਦੇ ਹਾਂ ਫਿਰ ਇੱਕ ਨਵੀਂ ਰੈਸਪੀ ਦੇ ਨਾਲ। ਧੰਨਵਾਦ।